ਅਕਸਰ ਜਿਹੜੇ ਲੀਡਰ ਹੁੰਦੇ ਆ, ਸੱਤਾ ਦਾ ਹੰਕਾਰ ਹੁੰਦਾ। ਜਦੋਂ ਤੁਸੀਂ ਲੋਕਾਂ ਦੀ ਆਵਾਜ਼ ਚੁੱਕੋਗੇ, ਜਿਵੇਂ ਆਪਾਂ ਮਨਿੰਦਰ ਦੀ ਉਦਾਹਰਨ ਲੈ ਲਈਏ, ਤਾਂ ਮਨਿੰਦਰ ਲਗਾਤਾਰ ਲੋਕਾਂ ਦੀ ਆਵਾਜ਼ ਚੱਕ ਰਿਹਾ, ਤਾਂ ਉਹਨੂੰ ਦਬਾਉਣ ਦੀ ਕੋਸ਼ਿਸ਼ ਹੈ। ਉਹਨਾਂ ਨੂੰ ਲੱਗਦਾ ਪਰਚੇ ਨਾਲ ਜਿਹੜਾ ਪੱਤਰਕਾਰ ਦਬ ਜੂਗਾ, ਪਰ ਜਦੋਂ ਲੋਕ ਖੜ ਜਾਂਦੇ ਆ, ਪੱਤਰਕਾਰ ਦਬਦਾ ਨਹੀਂ। ਸਪਰਿੰਗ ਨੂੰ ਤੜ ਮਾਰ ਕੇ ਜੋ ਦੱਬੋਗੇ ਨਾ ਕਿਸੇ ਚੀਜ਼ ਨੂੰ, ਤਾਂ ਚੜ੍ਹਦੀ ਹੈ। ਤਾਂ ਉਹ ਮਨਿੰਦਰ ਉਹ ਹੈ। ਤਾਂ ਮੈਨੂੰ ਕੀ ਸੀਗਾ ਵੀ ਜਦੋਂ ਇਹ ਸੇਮ ਸੀਗਾ, ਉਦੋਂ ਮੈਂ ਜਦੋਂ ਵੜਿੰਗ ਸਾਹਿਬ ਪਿੰਡ ਆਏ ਤਾਂ ਰੋਕਿਆ ਵਿਆ ਸੀ ਕਿਸਾਨ ਯੂਨੀਅਨ ਦਾ ਵੇਲੇ, ਤਾਂ ਸਾਡੇ ਤੇ ਕੀ ਆ, ਕਿਸਾਨ ਯੂਨੀਅਨ ਵੇਲੇ ਵੀ ਇਹ ਸੀ ਪਿੰਡ 'ਚ ਨਹੀਂ ਆਉਣਾ। ਵੜਿੰਗ ਸਾਹਿਬ ਕਹਿੰਦੇ ਸੀ ਮੈਂ ਆਉਣਾ ਹੈ। ਮੈਂ ਸਿਰਫ ਉਹਨਾਂ ਦੀ ਇੱਕ ਫੋਟੋ ਕੀਤੀ, ਤਾਂ ਜਿਹੜਾ ਪਿੰਡ ਦੇ ਆਪਣੇ ਸੀਗੇ ਲੋਕ, ਕਿਸਾਨ ਸੀ, ਉਹਨਾਂ ਦੀ ਕਵਰੇਜ ਕੀਤੀ। ਤਾਂ ਉਹ ਕੀ ਹੋਇਆ, ਉਹਨਾਂ ਨੂੰ ਇਹ ਆ ਗਿਆ ਵੀ ਮੇਰੇ ਚੁੰਡ 'ਚ ਲੱਗੇ ਦੀ ਫੋਟੋ ਕਿਉਂ ਆ ਗਈ? ਮੈਨੂੰ ਵੜਿੰਗ ਸਾਹਿਬ ਕਹਿੰਦੇ ਫੋਨ ਕਰਕੇ 10 ਮਿੰਟ ਪਹਿਲਾਂ ਵੀ ਤੁਸੀਂ ਸਾਡੇ ਡਲੇ ਮਾਰੋਗੇ, ਉਹ ਕਰੋਗੇ। ਮੈਂ ਕਿਹਾ ਮੈਂ ਕਮਲਾ, ਮੈਂ ਡੰਗੇ ਮਰਾਏ ਆ? ਤਾਂ ਇਹਨਾਂ ਨੇ ਕੀ ਦੰਗੇ ਭੜਕਾਉਣ ਦੀਆਂ ਜਿਹੜੀਆਂ ਧਾਰਾਵਾਂ ਦੇ ਤਹਿਤ, 8-9 ਧਾਰਾਵਾਂ ਦੇ ਤਹਿਤ ਉਦੋਂ ਮੇਰੇ ਤੇ ਪਰਚਾ ਕਰਾਇਆ ਗਿਆ ਸੀ। ਇਸੇ ਕਰਕੇ ਕਰਾਇਆ ਗਿਆ ਸੀ। ਲੋਕ ਮੇਰੇ ਨਾਲ ਖੜੇ ਤਾਂ ਉਹ ਪਰਚਾ ਮੇਰੇ ਹੱਕ 'ਚ ਹੋਇਆ। ਤਾਂ ਅੱਜ ਦੀ ਗੱਲ ਕਰੀਏ, ਜਿਹੜੀ ਸਰਕਾਰ ਹੈ, ਜਿਹੜੀ ਸਰਕਾਰ ਆਪ ਹੀ ਆਪਦੇ ਜਿਹੜਾ ਜਾਲ ਸੀ ਉਹ 'ਚ ਫਸ ਗਈ। ਪਹਿਲਾਂ ਵੱਡੇ ਵੱਡੇ ਦਾਅਵੇ ਕੀਤੇ ਇਹਨਾਂ ਨੇ, ਵਾਅਦੇ ਕੀਤੇ ਵੀ ਅਸੀਂ ਐਂ ਕਰ ਦਿਆਂਗੇ, ਇਉਂ ਕਰ ਦਿਆਂਗੇ, ਹੁਣ ਨਹੀਂ ਕਰ ਰਹੇ। ਬਦਲਾਅ ਕਿੱਥੇ ਆ ਦੱਸਣ ਹੁਣ। ਬਦਲਾਅ ਨਹੀਂ, ਹੁਣ ਤਾਂ ਬਦਲਾ ਲੈ ਰਹੇ ਆ ਲੋਕਾਂ ਤੋਂ। ਇੱਕ ਤਰ੍ਹਾਂ ਦਾ ਇਹ ਬਦਲਾ ਲਿਆ ਜਾ ਰਿਹਾ ਹੈ। ਮਨਿੰਦਰ ਲੋਕਾਂ ਦੀ ਆਵਾਜ਼ ਆ, ਦੱਬਣ ਦੀ ਕੋਸ਼ਿਸ਼ ਹੈ। ਬਲਕਾਰ ਸਿੱਧੂ ਵਰਗੇ ਪਤਾ ਨਹੀਂ ਕਿੰਨੇ ਆ, ਇਹ ਆਪ ਨਹੀਂ ਕਰਦੇ। ਅਕਸਰ ਹੀ ਜਿਹੜੀ ਰਾਜੇ ਵੜਿੰਗ ਨੇ ਵੀ ਆਪ ਨਹੀਂ ਕਰਿਆ ਸੀ, ਉਹਨਾਂ ਨੇ ਵੀ ਜਿਹੜਾ ਆਪਦਾ ਨਜ਼ਦੀਕੀ ਸਰਪੰਚ ਵਰਤਿਆ ਸੀ, ਇੱਥੇ ਪੀਏ ਵਰਤਿਆ ਗਿਆ। ਤਾਂ ਇਸ ਤਰ੍ਹਾਂ ਜਿਹੜੇ ਲੀਡਰ ਆ ਇਸ ਤਰ੍ਹਾਂ ਹੀ ਕਰਦੇ ਆ ਹਮੇਸ਼ਾ, ਉਹ ਆਪ ਨਹੀਂ ਵਾਰ ਕਰਦੇ, ਦੂਜੇ ਤੋਂ ਕਰਾਉਂਦੇ ਆ। ਪਰ ਇੱਥੇ ਮੈਨੂੰ ਲੱਗਦਾ ਹੈ, ਜਿਹੜੇ ਬਲਕਾਰ ਸਿੰਘ ਹੈ, ਉਹਨਾਂ ਦੀਆਂ ਚੀਕਾਂ ਨਿਕਲੀਆਂ ਪਈਆਂ, ਠੀਕ ਹੈ। ਉਹਨਾਂ ਨੂੰ ਐਂ ਲੱਗਦਾ ਸੀ ਪਰਚੇ ਨਾਲ ਦਬ ਜਾਣਗੇ, ਪਰ ਮੈਨੂੰ ਲੱਗਦਾ ਦਬਦੇ ਨਹੀਂ। ਅੱਗੇ ਜਾ ਕੇ ਪਤਾ ਲੱਗੂਗਾ ਕੀ ਕੀ ਹਨਾ ਜਿਹੜੇ ਨਤੀਜੇ ਸਾਹਮਣੇ ਆਉਂਦੇ ਆ। ਦੂਜੀ ਗੱਲ ਇਹ ਹੈ, ਪੱਤਰਕਾਰਾਂ ਦਾ ਏਕਾ ਜ਼ਰੂਰੀ ਆ ਬਾਈ। ਲਗਾਤਾਰ ਅਸੀਂ ਕਰਦੇ ਰਹੇ ਹਾਂ ਵੀ ਸਾਡਾ ਪ੍ਰੈਸ ਕਲੱਬ ਦੋਦਾ ਹਨਾ, ਅਸੀਂ ਕਹਿੰਦੇ ਪੱਤਰਕਾਰ ਕੋਈ ਵੱਡਾ ਛੋਟਾ ਨਹੀਂ ਯਾਰ। ਜੇ ਤੁਸੀਂ ਇੱਕ ਸਟਰੀਮ 'ਚ ਕੰਮ ਕਰ ਰਹੇ ਹੋ ਨਾ, ਡਿਜੀਟਲ ਮੀਡੀਆ, ਪ੍ਰਿੰਟ ਆ ਜਾਂ ਕੁਝ ਵੀ ਇਲੈਕਟ੍ਰੋਨਿਕ ਮੀਡੀਆ, ਤਾਂ ਤੁਸੀਂ ਉਹਦੇ 'ਚ ਇਕੱਠੇ ਕੰਮ ਕਰੋ, ਇੱਕ ਹੋ ਕੇ ਕੰਮ ਕਰੋ ਹਨਾ। ਆਪਦਾ ਜਿਹੜਾ ਫੀਲਡ ਆਫ ਵਰਕ ਹੈ ਉਹ ਆਪੋ ਆਪਣਾ ਹੈ, ਉਹ ਨਹੀਂ ਆਪਾਂ ਕਹਿੰਦੇ ਤੁਸੀਂ ਸਾਂਝਾ ਕਰੋ ਨਾ ਕਰੋ, ਉਹ ਵੱਖਰੀ ਗੱਲ ਹੈ। ਪਰ ਤੁਸੀਂ ਯਾਰ ਜਦੋਂ ਕਿਸੇ ਤੇ ਵਿਪਤਾ ਪੈਂਦੀ ਹੈ ਉਦੋਂ ਇੱਕ ਹੋ ਜਾਓ, ਉਦੋਂ ਅਗਲੇ ਨੂੰ ਲੱਗੇ ਵੀ ਹਾਂ ਏਕੇ ਦੇ ਵਿੱਚ ਬਰਕਤ ਹੈ, ਜਿਹੜੀ ਲੱਠ ਆ ਉਹਨੂੰ ਤੋੜ ਨਹੀਂ ਸਕਦੇ।
ਅੱਜ ਉਹ ਚੀਜ਼ ਨੇ ਸਾਬਤ ਕਰਤਾ ਜਿਹੜੀ ਤੁਸੀਂ ਕਹਿੰਦੇ ਆ ਵੀ ਸਾਡੇ ਪੱਤਰਕਾਰ ਭਾਈਚਾਰੇ ਨੂੰ ਇਕੱਠਾ ਹੋਣਾ ਚਾਹੀਦਾ, ਤੇ ਅੱਜ ਉਹ ਚੀਜ਼ ਨੇ ਤੁਹਾਡੀ ਨੇ ਵਾਕਈ ਸਾਬਤ ਕਰਤਾ। ਮਨਿੰਦਰਜੀਤ ਸਿੱਧੂ ਦੇ ਨਾਲ ਪੂਰੇ ਪੰਜਾਬ ਦਾ ਮੀਡੀਆ ਅੱਜ ਉਹਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ ਗਿਆ, ਚਾਹੇ ਉਹ ਪ੍ਰਿੰਟ ਮੀਡੀਆ ਹੋਵੇ, ਚਾਹੇ ਇਲੈਕਟ੍ਰੋਨਿਕ ਮੀਡੀਆ ਹੋਵੇ ਤੇ ਚਾਹੇ ਕੋਈ ਵੀ ਮੀਡੀਆ ਹੋਵੇ, ਉਹ ਅੱਜ ਮੋਢੇ ਨਾਲ ਮੋਢਾ ਲਾ ਕੇ ਖੜ ਗਿਆ ਨਾਲ।
ਹਾਂ ਬਿਲਕੁਲ, ਫੇਰ ਤੁਸੀਂ ਦੇਖੋਗੇ, ਤੁਸੀਂ ਇਸ ਦੀ ਤਾਕਤ ਵੀ ਦੇਖੋ, ਜੇ ਅੱਜ ਪੱਤਰਕਾਰ ਖੜੇ ਆ ਤਾਂ ਡੀਸੀ ਦਫ਼ਤਰ ਵਿੱਚ ਦੀ ਗੇੜਾ ਵੀ ਕੱਢ ਕੇ ਗਏ ਆ ਨਾ, ਦੱਸ ਕੇ ਵੀ ਗਏ ਆ ਨਾ ਵੀ ਸਾਡੀ ਹੋਂਦ ਹੈਗੀ ਆ, ਅਸੀਂ ਜਿਉਂਦੇ ਆ।
ਤਾਂ ਇਹ ਗੱਲ ਇਹ ਆ, ਦੱਸਣ ਦੀ ਲੋੜ ਹੈ ਇੱਥੇ ਜਿਹੜਾ ਪ੍ਰਸ਼ਾਸਨ ਹੈ ਇਹਨੂੰ ਸਮਝਣਾ ਚਾਹੀਦਾ ਹੈ ਵੀ ਹੱਥ ਠੋਕਾ ਨਹੀਂ ਬਣ ਕੇ ਚੱਲੀਦਾ। ਸਰਕਾਰਾਂ ਆਉਂਦੀਆਂ, ਸਰਕਾਰਾਂ ਜਾਂਦੀਆਂ। ਬਾਦਲਾਂ ਵਾਲੇ ਜਵਾਨਬੰਦੀ ਕਰਦੇ ਸੀ ਤਾਂ ਉਹਨਾਂ ਦੀ ਹਾਲਤ ਅੱਜ ਕਿੱਥੇ ਆ, ਤਾਂ ਇਹਨਾਂ ਦੀ ਕੀ ਸਥਿਤੀ ਹੋਣੀ ਹੈ, ਇਹਨਾਂ ਨੂੰ ਮੈਨੂੰ ਲੱਗਦਾ ਇਹਨਾਂ ਨੂੰ ਆਪ ਨੂੰ ਨਹੀਂ ਪਤਾ।
ਬਈ ਜਿਹੜਾ ਕੁਝ ਦੂਜੀਆਂ ਸਰਕਾਰਾਂ ਕਰਦੀਆਂ ਰਹੀਆਂ, ਉਹੀ ਕੁਝ ਜਿਵੇਂ ਤੁਹਾਡੇ ਤੇ ਰਾਜਾ ਵੜਿੰਗ ਨੇ ਕੀਤਾ, ਤੁਸੀਂ ਬਾਦਲਾਂ ਦੀ ਗੱਲ ਕੀਤੀ, ਉਹੀ ਕੁਝ ਇਹ ਕਰਨ ਲੱਗ ਗਏ। ਜਿਵੇਂ ਉਹ ਦੋ ਦੋ ਰਹਿ ਗਏ ਸੀ, ਇਹ ਵੀ ਦੋ ਦੋ ਹੀ ਰਹਿ ਜਾਣਗੇ।
ਬਾਈ ਜੀ, ਇਹ ਲੋਕਾਂ ਨੇ ਜਿਹੜਾ ਹੁੰਦਾ ਨਾ, ਕਦੇ ਵੀ ਜਦੋਂ ਕੋਈ ਤੁਸੀਂ ਦੱਬੀ ਜਾਓਗੇ ਸਪਰਿੰਗ ਨੂੰ, ਤੜ ਤਾਂ ਮਾਰਨੀ ਉਹਨੇ। ਹੁਣ ਦਬਾਉਣ ਦੀ ਕੋਸ਼ਿਸ਼ ਹੈ। ਇਹਨਾਂ ਨੇ ਕੀ ਕੀ ਵਾਅਦੇ ਕੀਤੇ ਸੀਗੇ ਹਨਾ, ਬੁੜੀਆਂ ਦੇ ਅਸੀਂ 1000 ਪਾ ਦਿਆਂਗੇ, ਠੀਕ ਹੈ, ਤੇ ਨੌਕਰੀਆਂ ਤੇ ਲਾ ਦੇਂਗੇ, ਆਉਣ ਸਾਰ ਬਦਲਾਅ ਹੋ ਜੂ, ਰਿਸ਼ਵਤਾਂ ਬੰਦ ਹੋ ਜਾਣਗੀਆਂ, ਚਿੱਟਾ ਬੰਦ ਕਰ ਦਿਆਂਗੇ। ਹੋਇਆ? ਮੈਨੂੰ ਧਮਕੀ ਆਈ, ਜੇਲ੍ਹ ਦੇ ਵਿੱਚੋਂ ਆਈ। ਅਸੀਂ ਨਸ਼ਾ ਰੋਕੂ ਨਿਗਰਾਨ ਕਮੇਟੀਆਂ ਚਲਾਉਣੇ ਆ, ਠੀਕ ਆ, ਮੈਂ ਉਹਦੀ ਅਗਵਾਈ ਕਰਦਾ, ਮੈਨੂੰ ਜੇਲ੍ਹ 'ਚ ਧਮਕੀ ਆਈ ਜਾਂਦੀ ਆ। ਮੈਂ ਐਸਐਸਪੀ ਸਾਹਿਬ ਨੂੰ ਫੋਨ ਕਰਕੇ ਦੱਸੀ ਜਾਂਦਾ, ਫਿਰ ਅਸੀਂ ਸ਼ਿਕਾਇਤ ਵੀ ਦੇਤੀ, ਤਾਂ ਐਸਐਸਪੀ ਸਾਹਿਬ ਅੱਗੋਂ ਆਕੜਦੇ ਆ, ਅੱਗੋਂ ਰੋਅਬ ਮਾਰਦੇ ਆ ਫੋਨ ਕਰਕੇ ਮੈਨੂੰ, ਇਹ ਤੂੰ ਮੇਰੇ ਨੰਬਰ ਤੇ ਕਿਉਂ ਭੇਜਤੀ ਐਪਲੀਕੇਸ਼ਨ, ਮਿਲ ਕੇ ਭੇਜਣੀ ਸੀ। ਆਹ ਬਦਲਾਅ ਇਹਨਾਂ ਦਾ ਦੱਸਣ ਇਹ। ਇਹਨਾਂ ਨੂੰ ਇਹ ਲੱਗਦਾ ਵੀ ਜਿਹੜਾ ਚਿੱਟਾ ਹੋਇਆ, ਜੂਆ ਹੋਇਆ, ਸੱਟਾ ਹੋਇਆ, ਇਹ ਸਾਡਾ ਬਿਜ਼ਨਸ ਹੈ।
ਕਿਤੇ ਇਹ ਲੱਗਦਾ ਵੀ ਪ੍ਰਸ਼ਾਸਨ ਵੀ ਇਹਨਾਂ ਦੀ ਬੋਲੀ ਬੋਲਦਾ ਹੁਣ।
ਤੇ ਪ੍ਰਸ਼ਾਸਨ ਨੇ ਬੋਲਣੀ ਆ ਬਈ, ਪ੍ਰਸ਼ਾਸਨ ਕੀ ਹੈ, ਇਹ ਤਾਂ ਮੰਨ ਲਓ ਜਿਵੇਂ ਨਚਾਈ ਜਾਓਗੇ ਤੁਸੀਂ।
ਉਹ ਇਹ ਕਹਿੰਦੇ ਜਿਸ ਕੀ ਲਾਠੀ ਉਸ ਕੀ ਭੈਂਸ। ਇਹ ਤਾਂ ਹੈਗੀ ਹੈ, ਇਹ ਤਾਂ ਹੈਗੀ ਹੈ, ਜਿਹਦੀ ਸਰਕਾਰ ਉੱਪਰ ਉਸ ਦਾ ਪ੍ਰਸ਼ਾਸਨ।
ਜਿਹੜੀ ਗੱਲ ਕਰਦੇ ਆ ਨਾ, ਜਿਹੜਾ ਪ੍ਰਸ਼ਾਸਨ ਹੈ, ਕਮ ਸੇ ਕਮ ਪ੍ਰਸ਼ਾਸਨ ਨੂੰ ਆਪਦੀ ਡਿਊਟੀ ਨਿਰਪੱਖ ਨਿਭਾਉਣੀ ਚਾਹੀਦੀ ਹੈ। ਸਰਕਾਰਾਂ ਦੀ ਆਪਾਂ ਗੱਲ ਕੀਤੀਆਂ, ਆਉਂਦੀਆਂ ਰਹਿੰਦੀਆਂ, ਆਈਆਂ ਗਈਆਂ, ਪਰ ਪ੍ਰਸ਼ਾਸਨ ਆ ਜਿਹੜਾ ਉਹਦੇ ਵੱਲੋਂ ਇਸ ਤਰੀਕੇ ਦੇ ਨਾਲ ਕੀਤਾ ਜਾਂਦਾ।